ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ J M G Study ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਅਸੀਂ ਲਗਾਤਾਰ ਆਪਣੇ ਚੈਨਲ ਦੇ ਉੱਪਰ ਜੋ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ, ਖਾਸ ਤੌਰ ਤੇ ਜੋ ਸਿੱਖਿਆ ਵਿਭਾਗ ਦੇ ਨਾਲ ਸੰਬੰਧਿਤ ਕੋਈ ਵੀ ਪੱਤਰ ਜਾਰੀ ਹੁੰਦਾ, ਅਸੀਂ ਉਸ ਨੂੰ ਆਪਣੇ ਚੈਨਲ ਦੇ ਉੱਪਰ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਸੋ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ, ਲਗਭਗ ਇੱਕ ਦੋ ਮਹੀਨਿਆਂ ਤੋਂ ਕਿਤੇ ਕੁਛ ਪਰਸਨਲ ਰੀਜ਼ਨ ਦੇ ਕਾਰਨ ਵੀਡੀਓ ਸੈਂਡ ਨਹੀਂ ਕਰ ਸਕੇ। ਸੋ ਹੁਣ ਲਗਾਤਾਰ ਤੁਹਾਨੂੰ ਸਿੱਖਿਆ ਵਿਭਾਗ ਵੱਲੋਂ ਖਾਸ ਤੌਰ ਤੇ ਜੋ ਵੀ ਪੱਤਰ ਜਾਰੀ ਹੁੰਦੇ ਨੇ, ਉਹ ਪੱਤਰ ਤੁਹਾਡੇ ਰੂਬਰੂ ਕਰਵਾਏ ਜਾਣਗੇ। ਸੋ ਇਸ ਲਈ ਨਵੀਂ ਤੋਂ ਨਵੀਂ ਅਪਡੇਟ ਲਈ, ਸਿੱਖਿਆ ਵਿਭਾਗ ਦੀ ਨਵੀਂ ਤੋਂ ਨਵੀਂ ਅਪਡੇਟ ਲਈ ਜਾਂ ਪੰਜਾਬ ਸਰਕਾਰ ਦੇ ਜੋ ਵੀ ਪੱਤਰ ਜਾਰੀ ਹੁੰਦੇ ਨੇ, ਜੋ ਸੰਬੰਧਿਤ ਹੁੰਦੇ ਨੇ ਮੁਲਾਜ਼ਮਾਂ ਨਾਲ, ਉਹਨਾਂ ਦੀ ਅਪਡੇਟ ਦੇ ਲਈ, ਜਾਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੀਡੀਓਜ਼ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰੋ ਅਤੇ ਕਮੈਂਟਾਂ ਵਿੱਚ ਆਪਣੀ ਜਾਣ ਜੋ ਰਾਏ ਹੈ ਉਹ ਜ਼ਰੂਰ ਦਿਓ। ਸੋ ਇਹ ਜੋ ਪੱਤਰ ਹੈ, ਪੰਜਾਬ ਦੀ ਆਈਸੀਟੀ ਐਜੂਕੇਸ਼ਨ ਸੁਸਾਇਟੀ ਵੱਲੋਂ, ਪਿਕਟਸ ਵੱਲੋਂ ਜਾਰੀ ਹੋਇਆ। ਹਰ ਸਾਲ ਹੀ ਜੋ ਸਿੱਖਿਆ ਵਿਭਾਗ ਦੇ ਵਿੱਚ ਐਜੂਸੈਟ ਦਾ ਟਾਈਮ ਟੇਬਲ ਲਾਗੂ ਹੁੰਦਾ ਹੈ, ਉਸ ਟਾਈਮ ਟੇਬਲ ਦੇ ਉੱਪਰ ਪ੍ਰਸਾਰਿਤ ਕੀਤੇ ਜਾਣ ਵਾਲੇ ਜਿਹੜੇ ਪ੍ਰੋਗਰਾਮ ਨੇ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦੇ, ਉਹ ਇਸ ਵਿੱਚ ਦਿੱਤੇ ਗਏ ਨੇ। ਸੋ ਇਸ ਵਿੱਚ ਲਿਖਿਆ ਕਿ ਸੂਚਿਤ ਕੀਤਾ ਜਾਂਦਾ ਕਿ ਫਿਲਹਾਲ ਵਿੱਦਿਅਕ ਸੈਸ਼ਨ ਚੌਵੀ ਪੱਚੀ ਲਈ ਐਜੂਸੈਟ ਟਾਈਮ ਟੇਬਲ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਗਈ ਅਤੇ ਪਿਛਲੇ ਸਾਲ ਤੇਈ ਚੌਵੀ ਵਾਲਾ ਟਾਈਮ ਟੇਬਲ ਹੀ ਲਾਗੂ ਰਹੇਗਾ। ਜੇਕਰ ਭਵਿੱਖ ਵਿੱਚ ਕੋਈ ਤਬਦੀਲੀ ਕੀਤੀ ਜਾਂਦੀ ਹੈ ਤਾਂ ਇਸ ਸੰਬੰਧੀ ਜਾਣੂ ਕਰਵਾ ਦਿੱਤਾ ਜਾਏਗਾ। ਸੋ ਇਸ ਦਾ ਮਤਲਬ ਇਹ ਹੈ ਕਿ ਤੇਈ ਚੌਵੀ ਦੇ ਵਿੱਚ ਜੋ ਵੀ ਐਜੂਸੈਟ ਦਾ ਪ੍ਰੋਗਰਾਮ, ਜੋ ਵੀ ਉਹਦਾ ਟਾਈਮ ਟੇਬਲ ਦਿੱਤਾ ਗਿਆ ਸੀ, ਉਹ ਬਿਲਕੁਲ ਫਿਲਹਾਲ ਉਹੀ ਹੈ। ਸੋ ਲਾਸਟ ਤੇ ਇੱਕ ਜੋ ਜ਼ਰੂਰੀ ਧਿਆਨ ਦੇਣ ਵਾਲੀ ਗੱਲ ਹੈ ਕਿ ਮਿਸ਼ਨ ਸਮਰੱਥ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਅਪ੍ਰੈਲ ਅਤੇ ਮਈ ਮਹੀਨੇ ਲਈ ਛੇਵੀਂ ਤੋਂ ਅੱਠਵੀਂ ਜਮਾਤ ਲਈ ਐਜੂਸੈਟ ਪ੍ਰੋਗਰਾਮ ਟੈਲੀਕਾਸਟ ਨਹੀਂ ਕੀਤੇ ਜਾਣਗੇ। ਇਸ ਤੋਂ ਇਲਾਵਾ ਅਗਲੇ ਮਹੀਨਿਆਂ ਲਈ ਨਾਲ ਨੱਥੀ ਟਾਈਮ ਟੇਬਲ ਹੀ ਜਾਰੀ ਰਹੇਗਾ। ਸੋ ਇਸ ਚੀਜ਼ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ ਕਿ ਛੇਵੀਂ, ਸੱਤਵੀਂ ਤੇ ਅੱਠਵੀਂ ਜਮਾਤਾਂ ਦੇ ਵਿੱਚ ਇਹ ਟਾਈਮ ਟੇਬਲ ਮਈ ਮਹੀਨੇ ਤੱਕ ਲਾਗੂ ਨਹੀਂ ਰਹੇਗਾ, ਜੁਲਾਈ ਤੋਂ ਹੀ ਲਾਗੂ ਰਹੇਗਾ। ਸੋ ਇਹ ਟਾਈਮ ਟੇਬਲ ਆ ਜਿਹੜਾ ਉਹ ਇਹ ਹੈ, ਸੋਮਵਾਰ ਨੂੰ ਜੋ ਹੈ ਉਹ ਦਿੱਤੇ ਹੋਏ ਨੇ, ਪਹਿਲਾਂ ਦਸਵੀਂ, ਨੌਵੀਂ, ਗਿਆਰ੍ਹਵੀਂ, ਫਿਰ ਉਸ ਤੋਂ ਬਾਅਦ ਗਿਆਰ੍ਹਵੀਂ ਦੇ ਅਲੱਗ-ਅਲੱਗ, ਬਾਰ੍ਹਵੀਂ ਦਾ ਲਾਸਟ ਹੈ। ਇਸੇ ਤਰ੍ਹਾਂ ਹਰ ਦਿਨ ਦੇ ਅਨੁਸਾਰ ਜੋ ਹੈ ਉਹ ਟਾਈਮ ਟੇਬਲ ਵੰਡ ਕੇ ਦਿੱਤਾ। ਇਸ ਵਿੱਚ ਛੇਵੀਂ, ਸੱਤਵੀਂ, ਅੱਠਵੀਂ ਦੇ ਪੀਰੀਅਡ ਦਿੱਤੇ ਨੇ, ਪਰ ਇਹ ਜੁਲਾਈ ਤੋਂ ਲਾਗੂ ਹੋਣਗੇ। ਬਟ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਜਿਹੜੇ ਹੈਗੇ ਨੇ ਉਹ ਜੋ ਹੈ ਉਹ ਇਸੇ ਮਹੀਨੇ ਤੋਂ, ਅਪ੍ਰੈਲ ਤੋਂ ਹੀ ਲਾਗੂ ਰਹਿਣਗੇ। ਸੋ ਇੱਕ ਜੋ ਨਵੀਂ ਹਦਾਇਤ ਹੈਗੀ ਉਹ ਜਾਰੀ ਕਰ ਦਿੱਤੀ ਗਈ ਹੈਗੀ।
ਸੋ ਉਮੀਦ ਹੈ ਕਿ ਤੁਹਾਨੂੰ ਇਹ ਜੋ ਜਾਣਕਾਰੀ ਹੈ ਚੰਗੀ ਲੱਗੀ ਹੋਏਗੀ। ਕਮੈਂਟਸ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। Thank you.